ਇਸ ਸਮੇਂ ਲੁਧਿਆਣਾ ਦੇ ਪਿੰਡ ਸਸਰਾਲੀ ਕਲੋਨੀ ਦੇ ਵਿੱਚ ਖੜੇ ਹਾਂ, ਜਿੱਥੇ ਅ, ਸਤਲੁਜ ਦਾ ਪਾਣੀ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਠਾਠਾ ਮਾਰਦਾ ਹੋਇਆ ਜਿਹੜਾ ਪਾਣੀ ਹੈ ਇਸ ਸਮੇਂ ਅ, ਜਿਹੜਾ ਆ ਰਿਹਾ ਹੈ, ਜਿੱਥੇ ਅ, ਸਤਲੁਜ ਦੀ ਜੇਕਰ ਗੱਲ ਕਰੀਏ ਤਾਂ ਬੰਨ ਜਿਹੜੇ ਨੇ ਟੁੱਟਦੇ ਹੋਏ ਨਜ਼ਰ ਆ ਰਹੇ ਨੇ। ਕੱਲ ਦੀ ਜਿਹੜੀ ਕੀ ਹੈ ਅ, ਇੱਥੇ ਪ੍ਰਸ਼ਾਸਨ ਮੌਜੂਦ ਹੈ, ਇੱਥੇ ਬੰਨ ਲਏ ਜਾ ਰਹੇ ਨੇ, ਪਰ ਦੱਸਿਆ ਜਾ ਰਿਹਾ ਕਿ ਜਿਹੜੇ ਕੱਲ ਬੰਨ ਲਾਏ ਸੀਗੇ ਉਹ ਵੀ ਟੁੱਟ ਚੁੱਕੇ ਨੇ, ਜਿਹੜੇ ਅੱਜ ਦੁਬਾਰਾ ਉਸ ਦੀ ਤਿਆਰੀ ਕੀਤੀ ਜਾ ਰਹੀ, ਜਿਹੜੇ ਪਾਪੂਲਰ ਕੱਟ ਕੇ ਇੱਥੇ ਬੰਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਅ, ਜਿਹੜੀ ਮਿੱਟੀ ਇਸ ਦੇ ਨਾਲ ਲੱਗਦੀ ਹੈ ਉਹ ਨਾ ਧਸੇ ਇਸ ਦੇ ਵਿੱਚ। ਤੇ ਅ, ਇੱਥੇ ਲੋਕ ਤੁਸੀਂ ਦੇਖ ਸਕਦੇ ਹੋ ਮੌਜੂਦ ਨੇ, ਜਿੱਥੇ ਅ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਅ, ਇੱਥੇ ਅ, ਪਹਿਲਾਂ ਵੀ ਅ, ਇਸ ਤਰੀਕੇ ਦੇ ਹਾਲਾਤ ਕਦੇ ਬਣੇ ਨੇ ਇਸ ਪਿੰਡ ਦੇ ਵਿੱਚ?
ਨਹੀਂ ਭਾਜੀ, ਪਹਿਲਾਂ ਨਹੀਂ ਕਦੇ ਵੀ ਬਣੇ, ਐਕਟੀ ਬਣੇ ਆ, ਦੋ ਹਜ਼ਾਰ ਤੇਈ ਦੇ ਵਿੱਚ ਬਣੇ ਸੀ ਪਹਿਲਾਂ, ਤੇ ਹੁਣ ਲਾ ਲਓ ਦੋ ਹਜ਼ਾਰ ਪੱਚੀ ਦੇ ਵਿੱਚ ਫੇਰ ਹੋਇਆ।
ਹੂੰ ਹੂੰ ਹੂੰ
ਇਹ ਤਾਂ ਜੀ ਇੱਥੇ ਜਿੱਦਾਂ ਕਿ ਲਾਣੀ ਠੱਕਰਾਂ ਲਾਣੀ ਚਾਹੀਦੀਆਂ, ਕੋਈ ਵੀ ਸਰਕਾਰਾਂ ਨੂੰ ਵੀ ਦੇਖਣਾ ਚਾਹੀਦਾ ਆ ਕੇ ਵੀ ਕੋਈ ਵੀ ਕੰਮ ਆ ਕੇ ਸਰਕਾਰ ਮੌਕੇ 'ਤੇ ਆ ਕੇ ਦੇਖੇ।
ਹੂੰ ਹੂੰ
ਮੁੰਡੀਆਂ ਸਾਹਿਬ ਆਏ ਆ, ਮੌਕੇ 'ਤੇ ਦੇਖ ਕੇ ਗਏ ਆ।
ਹੂੰ
ਉਹ ਕੋਈ ਵੀ ਆ ਕੇ ਜਿੱਦਾਂ ਕਿ ਉਹਨਾਂ ਨੂੰ ਜਿਹਨਾਂ ਦੇ ਖੇਤ ਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਮੌਕੇ 'ਤੇ ਦਿੱਤਾ ਜਾਵੇ ਕਿ ਉਹਨਾਂ ਦਾ ਵੀ ਕੋਈ ਬਣੇ ਵਿਚਾਰਿਆਂ ਦਾ ਕੁਛ।
ਹੂੰ ਹੂੰ ਹੂੰ
ਜਿਹਨਾਂ ਦੇ ਝੋਨੇ ਲੱਗੇ ਆ ਜੀ, ਲਾ ਲਓ ਦੋ ਤਿੰਨ ਕਿੱਲੇ ਵਿੱਚ ਰੁੜ ਗਏ ਦੇਖਦੇ ਦੇਖਦੇ।
ਹੂੰ ਹੂੰ ਤੇ ਜਦੋਂ ਅ, ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਹੜ੍ਹ ਆਏ ਸੀਗੇ, ਉਦੋਂ ਕਿੰਨਾ ਕੁ ਜਿਹੜਾ ਖਤਰਾ ਇੱਥੇ ਹੋ ਗਿਆ ਸੀਗਾ, ਕਿੰਨਾ ਕੁ ਜਿਹੜਾ ਪਿੰਡ ਆ ਪਾਣੀ ਦੇ ਵਿੱਚ ਡੁੱਬ ਗਿਆ ਸੀਗਾ ਜੀ?
ਠੀਕ ਹੈ ਜੀ। ਨਹੀਂ, ਇੱਥੇ ਨਹੀਂ ਜੀ ਖਤਰਾ ਹੋਇਆ ਸੀ, ਉਹ ਪਿੰਡ ਗੜੀ ਤੋਕੜਾ ਹੋਇਆ ਸੀਗਾ ਜੀ, ਉੱਥੇ ਹੋਇਆ ਸੀ ਨੁਕਸਾਨ, ਲੇਕਿਨ ਫਿਰ ਵੀ ਮੌਕੇ 'ਤੇ ਪ੍ਰਸ਼ਾਸਨ ਆ ਕੇ ਦੇਖਿਆ ਤੇ ਉਹਨੂੰ ਸੰਭਾਲ ਲਿਆ ਗਿਆ।
ਹੂੰ ਹੂੰ ਤੇ ਸਰ ਹੁਣ ਕਿਸ ਤਰੀਕੇ ਨਾਲ ਇੱਥੇ ਪਾਣੀ ਜਿਹੜਾ ਅ, ਵੱਧਦਾ ਹੋਇਆ ਨਜ਼ਰ ਆ ਰਿਹਾ ਕਿ ਕਿਨੂੰ ਜਿਹੜਾ ਲਗਭਗ ਰੋਜ਼ ਜਿਹੜਾ ਸਤਾਰਾ ਪਾਣੀ ਦਾ ਵੱਧਦਾ ਪਿਆ ਇੱਥੇ?
ਤੇ ਨਹੀਂ ਜੀ, ਹੁਣੇ ਜ਼ਿਆਦਾ ਆ ਦੋ ਤਿੰਨ ਦਿਨ ਤੋਂ ਹੀ ਹੋਇਆ ਜ਼ਿਆਦਾ ਜੀ ਪਾਣੀ ਆ, ਦੋ ਤਿੰਨ ਚਾਰ ਦਿਨਾਂ ਦੇ ਵਿੱਚ ਵਿੱਚ ਮੇਰੇ ਹਿਸਾਬ ਨਾਲ ਵੀ ਸੱਤ ਅੱਠ ਕਿੱਲੇ ਰੁੜ ਚੁੱਕੇ ਆ।
ਹੂੰ ਅੱਛਾ, ਇਹਦੇ ਵਿੱਚ ਰੁੜ ਚੁੱਕੇ ਨੇ ਕਿੱਲੇ?
ਹਾਂਜੀ, ਕਿੱਲੇ ਸੱਤ ਅੱਠ ਕਿੱਲੇ ਚੱਲ ਚੁੱਕੇ ਵਿੱਚ।
ਹੂੰ ਤੇ-
ਪਹਿਲਾਂ ਲਾ ਲਓ ਜੀ ਉਹ ਹਿਸਾਬ ਪਾਣੀ ਚੱਲਦਾ ਸੀਗਾ, ਤੁਸੀਂ ਆਪ ਹਿਸਾਬ ਲਾ ਲਓ ਇੱਥੇ ਆ ਗਿਆ ਮੌਕਾ।
ਹੂੰ ਅੱਛਾ, ਪਾਣੀ ਅ, ਇੱਕ ਵਾਰ ਮੈਂ ਕਹੂੰਗਾ ਉਹ ਜਿੱਥੇ ਲਹਿਰਾਂ ਬਣਦੀਆਂ ਉੱਥੇ?
ਹਾਂਜੀ, ਜੇ ਲਹਿਰਾਂ ਬਣਦੀਆਂ, ਹਾਂਜੀ, ਉੱਥੇ ਸੀਗੀ ਜੀ ਪਹਿਲਾਂ ਜਗ੍ਹਾ, ਉੱਥੋਂ ਢਾਹ ਲੱਗਦੀ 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 ਇੱਥੇ ਆ ਗਈ।
ਹਾਂ। ਅੱਛਾ,
ਲਾ ਲਓ ਜੀ ਕਿੰਨਾ।
ਜਿਹੜਾ ਇਹ ਰੋਜ਼ ਢਾਹ ਲਾ ਰਿਹਾ ਦਰਿਆ ਆਪਣੀ ਰੋਜ਼ ਡੇਲੀ ਲਾ ਰਿਹਾ।
ਹਾਂਜੀ ਹਾਂਜੀ, ਡੇਲੀ ਲਾ ਰਹੇ, ਡੇਲੀ ਡੇਲੀ ਜੀ। ਹਾਂਜੀ,
ਤਾਂ ਬਾਈ ਜੀ, ਅ, ਕਦੋਂ ਕੁ ਮਤਲਬ ਜਦੋਂ ਇੱਥੇ ਪਾਣੀ ਵਧਣਾ ਸ਼ੁਰੂ ਹੋਇਆ?
ਇਹ ਭਾਜੀ ਸਵੇਰ ਤੋਂ ਹੀ ਘੰਟੇ ਦੀ ਘੰਟੇ ਗਾਂਹ ਦੀ ਗਾਂਹ ਵਧੀ ਜਾ ਰਿਹਾ। ਹੁਣ ਸਾਡੇ ਦੇਖਦੇ ਦੇਖਦੇ ਉਹ ਪਪੂਲਰ ਸਾਰੇ ਹੀ ਡਿੱਗ ਗਏ ਜੀ।
ਹੂੰ
ਤੇ ਹੁਣ ਅੱਗੇ ਵੀ ਭਾਜੀ ਬਹੁਤ ਨੁਕਸਾਨ ਹੋਣ ਦੇ ਥੋ ਚਾਂਸ ਹੈਗੇ ਆ ਤੇ ਤਿਆਰੀ ਕਰ ਰਹੇ ਆ ਸਾਰੇ।
ਹੂੰ
ਤੇ ਐਮ ਐਲ ਏ ਸਾਹਿਬ ਮੁੰਡੀਆਂ ਵੀ ਹੁਣੇ ਇੱਥੋਂ ਗਏ ਆ, ਕਹਿੰਦੇ ਜੋ ਤੁਹਾਡਾ ਨੁਕਸਾਨ ਹੋਇਆ ਅਸੀਂ ਭਰਾਂਗੇ, ਥੋੜ੍ਹੇ ਚਿਰ ਠਹਿਰ ਕੇ ਜੋ ਵੀ।
ਹੂੰ ਹੂੰ
ਤੇ ਬਹੁਤ ਮਿਹਰਬਾਨੀ ਐਮ ਐਲ ਏ ਸਾਹਿਬ ਦੀ ਜੋ ਆਏ।
ਹੂੰ
ਤੇ ਬਸ ਸਰ ਲੜੀ ਜਾ ਰਹੇ ਹਾਂ ਹਜੇ, ਦੇਖੋ ਕੀ ਬਣਦਾ ਜੀ।
ਹਾਲਾਤਾਂ ਨਾਲ ਲੜ ਰਹੇ ਹੋ। ਅ, ਡਰ ਇਹ ਵੀ ਹੋਣਾ ਕਿਤੇ ਨਾ ਕਿਤੇ ਵੀ ਪਾਣੀ ਚੜ੍ਹ ਕੇ ਪਿੰਡਾਂ ਕੰਨੀ ਨਾ ਆ ਜਾਵੇ, ਕਿਉਂਕਿ ਅ, ਜੇਕਰ ਗੱਲ ਕਰੀਏ ਪਿੰਡ ਬਿਲਕੁਲ ਨਾਲ ਲੱਗਦਾ ਕੁਛ।
ਸਰ ਉਹੀ ਡਰ ਤਾਂ ਹੈਗਾ ਹੀ ਆ ਜੀ। ਹੁਣ ਰਾਤ ਨੂੰ ਵੀ ਨੀਂਦ ਨਹੀਂ ਆਉਂਦੀ ਕਈ ਵਾਰ ਨਾਲ ਦੇ ਪਿੰਡਾਂ ਵਾਲੇ ਬੰਦਿਆਂ ਨੂੰ, ਜਿਵੇਂ ਅਸੀਂ ਵੀ ਨਾਲ ਦੇ ਪਿੰਡ ਆ, ਰਾਤ ਨੂੰ ਸਾਰਾ ਦਿਨ ਬਈ ਸਾਰੀ ਰਾਤ ਕਹੀ ਜਾਈਦਾ ਨਾਲ ਦੇ ਬੰਦਿਆਂ ਨੂੰ ਵੀ ਚੁਕੰਨੇ ਹੋ ਕੇ ਰਹਿਓ, ਵੀ ਕੁਛ ਪਤਾ ਨਹੀਂ
ਹੂੰ ਹੂੰ ਹੂੰ
ਦੇਖੋ ਜੀ, ਤੁਸੀਂ ਦੇਖਦੇ ਇੱਥੇ ਕਰ ਰਹੇ
ਪਾਣੀ ਦਾ ਜੀ।
ਹੂੰ ਬਿਲਕੁਲ।
ਚੈੱਕ।
ਹਾਂਜੀ ਵੀਰੇ।
ਤਾਂ ਇਸ ਸਮੇਂ ਵੀ ਅ, ਜਿਸ ਤਰੀਕੇ ਨਾਲ ਗੱਲ ਕਰ ਰਹੇ ਵੀ ਜਿਹੜੀਆਂ ਅ, ਮਿੱਟੀ ਹੈ ਨਾਲ ਦੀ ਨਾਲ ਜਿਹੜੀ ਕੀ ਹੈ ਵਿੱਚ ਡਿੱਗਦੀ ਹੋਈ ਅ, ਜਿਹੜੀ ਨਜ਼ਰ ਆ ਰਹੀ ਹੈ, ਤੇ ਅ, ਜਿਹੜੇ ਅ, ਲੋਕ ਹੋਰ ਮੌਜੂਦ ਨੇ, ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਅ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਅ, ਪਾਣੀ ਜਿੱਦਾਂ ਹੁਣ ਵਾਧਾ ਹੋਇਆ ਨਜ਼ਰ ਆ ਰਿਹਾ ਹੈ, ਤੇ ਇਹ ਪਹਿਲਾਂ ਇਸ ਤਰੀਕੇ ਨਾਲ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਸੇ ਤਰੀਕੇ ਦਾ ਹਸ਼ਰ ਹੋਇਆ ਸੀ ਇੱਥੇ?
ਹਸ਼ਰ ਹੋਇਆ ਸੀ ਉਦੋਂ ਇੰਨਾ ਨਹੀਂ ਸੀ ਹੋਇਆ, ਕਿਉਂਕਿ ਪਾਣੀ ਜ਼ਿਆਦਾ ਉੱਚਾ ਹੋਣ ਕਰਕੇ ਨਾ ਜਿਹੜਾ ਕੱਟ ਸੀ ਉਹ ਨਹੀਂ ਸੀ ਲੱਗ ਰਿਹਾ, ਪਾਣੀ ਉੱਪਰ ਆ ਗਿਆ ਸੀ ਜ਼ਿਆਦਾ, ਇਹਦਾ ਵਿਚਲੇ ਦਾ ਵਹਾਅ ਘਟ ਗਿਆ ਸੀਗਾ, ਉਹ ਬੰਨ੍ਹ ਦੇ ਨਾਲ ਲੱਗ ਕੇ ਚੱਲਿਆ।
ਹੂੰ। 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 ਪਰ ਹੁਣ ਪਰ ਹੁਣ ਜਿਸ ਤਰੀਕੇ ਨਾਲ ਦੇਖੀਏ ਪਾਣੀ ਅ, ਕਾਫੀ ਰਫ਼ਤਾਰ ਨਾਲ ਜਿਹੜਾ ਆਉਂਦਾ ਹੋਇਆ, ਛੱਲਾਂ ਇੱਥੇ ਨਜ਼ਰ ਆਉਂਦੀਆਂ ਪਾਣੀ ਦੀਆਂ ਚੱਲਦੀਆਂ ਹੋਈਆਂ। ਆਵਾਜ਼ ਦੀ ਜੇਕਰ ਗੱਲ ਕਰੀਏ ਪਾਣੀ ਦੀ, ਉਹ ਵੀ ਕਾਫੀ ਡਰਾਵਨੀ ਹੈ ਇਸ ਵਕਤ।
ਡਰਾਵਨੀ ਦੇਖੋ ਜੀ, ਪਾਣੀ ਹੈ ਹੀ ਬਹੁਤ ਸਪੀਡ ਨਾਲ ਇੱਥੇ, ਮੇਰੇ ਖਿਆਲ ਪੰਦਰਾਂ ਤੋਂ ਵੀਹ ਫੁੱਟ ਡੂੰਘਾ ਪਾਣੀ ਹੋ ਗਿਆ ਇਹ, ਜਿਹਦੇ ਕਰਕੇ
ਅੱਛਾ ਜੀ। ਤੇ ਕਹਿੰਦੇ ਇੱਥੇ ਅ, ਇਸ ਜਿਹੜੀ ਜਗ੍ਹਾ ਇੱਥੇ ਕਾਫੀ ਜਿਹੜੀ ਜਿੱਥੇ ਅ, ਫਸਲਾਂ ਸੀਗੀਆਂ ਲੋਕਾਂ ਦੀਆਂ, ਆਮ ਕਿਸਾਨਾਂ ਦੀਆਂ, ਤਾਂ ਉਹ ਵੀ ਅ, ਪਾਣੀ ਜਿਹੜਾ ਕੀ ਆ ਰੋੜ ਕੇ ਆਪਣੇ ਨਾਲ ਲੈ ਗਿਆ।
ਦੇਖੋ ਜੀ ਘੱਟੋ ਘੱਟ ਇੱਕ ਕਿੱਲੇ ਤੋਂ ਡੇਢ ਕਿੱਲਾ, ਸਵਾ ਕਿੱਲਾ, ਡੇਢ ਕਿੱਲਾ ਰੋਜ਼ ਦਾ ਜਾ ਰਿਹਾ ਵਿੱਚ, ਰੋਜ਼ ਦਾ ਵਿੱਚ ਜਾ ਰਿਹਾ।
ਰੋਜ਼ ਦਾ ਵਿੱਚ ਜਾ ਰਿਹਾ।
ਪੰਜ ਤੋਂ ਛੇ ਕਿੱਲਿਆਂ ਦੀ ਲਾਮ ਐ ਚਲੇ ਗਈ ਹੈ, ਦਸ ਪੰਦਰਾਂ ਕਿੱਲਿਆਂ ਦੀ ਐ ਲਾਮ ਚਲੇ ਗਈ ਆ, ਯਾਨੀ ਸੌ ਏਕੜ ਦੇ ਲਗਭਗ ਜ਼ਮੀਨ ਲੋਕਾਂ ਦੀ ਮੇਰੇ ਖਿਆਲ ਵੀ ਵਿੱਚ ਚਲੇ ਗਈ ਆ।
ਹੂੰ।
ਦੇਖੇ ਤੇ ਪਾਪੂਲਰ ਲੱਗੇ ਸੀ, ਕਿਤੇ ਪੱਠੇ ਸੀ, ਕਿਤੇ ਝੋਨਾ ਸੀਗਾ ਪਲਿਆ ਹੋਇਆ, ਝੋਨਾ ਚਲੇ ਗਿਆ ਵਿੱਚ।
ਹੂੰ। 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 ਅੱਜ ਮੰਤਰੀ ਸਾਹਿਬ ਇੱਥੇ ਪਹੁੰਚੇ, ਕਹਿੰਦੇ ਮੁਆਵਜ਼ਾ ਵੀ ਦਿੱਤਾ ਜਾਏਗਾ, ਤੇ ਅ, ਕੀ ਲੱਗਦਾ ਵੀ ਜਦੋਂ ਇੱਕ ਕਿਸਾਨ ਆਪਣੀ ਫਸਲ ਨੂੰ ਪੁੱਤਾਂ ਵਾਂਗੂ ਪਾਲਦਾ, ਝੋਨਾ ਜਦੋਂ ਲਾਉਂਦਾ ਵੀ ਪਹਿਲਾਂ ਜੀਰੀ ਫਿਰ ਝੋਨਾ ਲਾਉਣਾ, ਤੇ ਉਹ ਇਸ ਤਰੀਕੇ ਨਾਲ ਜਦੋਂ ਪਾਣੀ ਛੱਡਿਆ ਜਾਂਦਾ ਪਿੱਛੋਂ ਰੁੜ ਜਾਂਦੀਆਂ ਨੇ, ਤਾਂ ਕਿੰਨਾ ਕੁ ਸਰ ਨੁਕਸ ਦੁੱਖ ਹੁੰਦਾ ਉਸ ਸਮੇਂ?
ਦੇਖੋ ਜੀ ਦੁੱਖ ਤਾਂ ਬਹੁਤ ਹੁੰਦਾ, ਜਿਨ੍ਹਾਂ ਦੀ ਰੋਜੀ ਰੋਟੀ ਇੱਥੋਂ ਸੀਗੀ ਉਹ ਬੰਦਾ ਕੀ ਕਰ ਸਕਦਾ ਹੈ, ਉਹ ਤਾਂ ਬੇਵਸ ਹੋ ਗਿਆ ਨਾ, ਅੱਜ ਰੋਟੀ ਤੋਂ ਲਾਚਾਰ ਹੋ ਗਏ ਉਹਦੇ ਬੱਚੇ ਵੀ, ਕੋ ਸਕੂਲ ਦੀਆਂ ਫੀਸਾਂ ਹੋਰ ਖਰਚੇ ਜਿਹੜੇ ਉਹਨਾਂ ਦੇ ਇੱਥੋਂ ਹੀ ਜਾਣੇ ਸੀ, ਕਿਸੇ ਨੇ ਠੇਕੇ 'ਤੇ ਜ਼ਮੀਨ ਲਈ ਸੀ, ਕਿਸੇ ਦੀ ਆਪਣੀ ਸੀਗੀ।
ਹੂੰ। ਹੂੰ। ਬਿਲਕੁਲ। ਹੂੰ। ਹੂੰ।
ਨੁਕਸਾਨ ਤਾਂ ਦੋਨਾਂ ਦਾ, ਜਿਹਦੀ ਠੇਕੇ ਦੀ ਸੀ ਉਹਨਾਂ ਦੀ ਵੀ ਆ, ਜਿਨ੍ਹਾਂ ਦੀ ਆਪਦੀ ਸੀ ਉਹਨਾਂ ਨੂੰ ਵੀ ਨੁਕਸਾਨ ਆ।
ਉਹਨਾਂ ਦੇ ਵੀ ਬਿਲਕੁਲ ਜੀ। ਹੂੰ। ਕਈ ਵਿੱਚ ਡੰਗਰ ਵੱਛਾ ਵਿੱਚ ਨਾਲ ਜਾ ਰਹੇ ਇਸ ਦੇ ਪਾਣੀ ਦੇ ਨਾਲ, ਕਿਉਂਕਿ ਪਾਣੀ ਦਾ ਬਹਾਵ ਕਾਫੀ ਜ਼ਿਆਦਾ ਜਿਹੜਾ ਕੀ ਹੈ ਤੇਜ਼ ਦੇਖਿਆ ਜਾ ਰਿਹਾ ਹੈ।
ਦੇਖੋ ਜੀ ਵਹਾਅ ਵੀ ਪਾਣੀ ਦਾ ਜਦ ਤੱਕ ਕੋਈ ਨਾ ਵਿਚਲਾ ਕੋਈ ਸੋਲਿਊਸ਼ਨ ਨਹੀਂ ਨਿਕਲਦਾ ਇਹਦਾ, ਉਦੋਂ ਤੱਕ ਇਹ ਮੁਸ਼ਕਿਲ ਆ।
ਹੂੰ।
ਹਰ ਸਾਲ ਇਸ ਤਰ੍ਹਾਂ ਹੀ ਹੁੰਦੀ ਆ। ਜਿਵੇਂ ਤੁਸੀਂ ਉਹ ਦੇਖ ਰਹੇ ਹੋ ਸਾਹਮਣੇ ਵਿਚਲਾ ਜਿਹੜਾ ਏਰੀਆ ਆ, ਉਹ ਕੱਟ ਲਾ ਕੇ ਅਗਰ ਉੱਥੋਂ ਸਫਾਈ ਹੁੰਦੀ ਤੇ ਆਹ ਚੀਜ਼ ਨਹੀਂ ਸੀ ਹੋਣੀ।
ਹਾਂਜੀ। ਹਾਂਜੀ। ਹੂੰ।
ਉਹ ਨਾ ਹੋਣ ਦੀ ਵਜ੍ਹਾ ਕਰਕੇ ਪਾਣੀ ਨੇ ਇਸ ਪਾਸੇ ਨੂੰ ਜ਼ੋਰ ਮਾਰਿਆ।
ਅੱਛਾ ਅੱ-
ਉਹ ਸਫਾਈ ਹੋਣ ਵਾਲਾ ਸੀਗਾ ਏਰੀਆ ਜਿਹੜਾ ਕਿ ਉਹ ਚੱਕਿਆ ਜਾਂਦਾ, ਉਹ ਸਫਾਈ ਹੋ ਜਾਂਦੀ ਤੇ ਪਾਣੀ ਦਾ ਵਹਾਅ ਉੱਥੋਂ ਸਿੱਧਾ ਹੋ ਜਾਂਦਾ।
ਹੂੰ। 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 ਤੇ ਦਰਿਆ ਕੀ ਇਸ ਦੇ ਪਿੱਛੇ ਵੀ ਹੈ ਕਿ ਇੱਥੋਂ ਬਸ ਐ- ਇੰਨਾ ਕੀ ਜਗ੍ਹਾ ਹੀ ਹੈ?
ਦੇਖੋ ਜੀ ਉੱਧਰਲੇ ਪਾਸੇ ਮੁੜ ਰਿਹਾ ਸਾਰਾ ਵਹਾਅ ਦਾ ਰੋਡ ਹੀ ਇਸ ਤਰ੍ਹਾਂ ਨੂੰ ਮੁੜ ਰਿਹਾ ਪਾਣੀ ਦੀ, ਉਹ ਉੱਚਾ ਹੋਣ ਕਰਕੇ ਪਾਣੀ ਐ ਨੂੰ ਮੁੜ ਗਿਆ ਸਾਰਾ, ਤੇ ਉਹਦੇ ਕਰਕੇ ਨੁਕਸਾਨ ਬਹੁਤ ਹੋ ਰਿਹਾ ਵਾ।
ਅੱਛਾ ਜੀ, ਅੱਛਾ, ਉੱਥੋਂ ਤਾਂ ਮੋੜ ਲੱਗਦਾ ਤਾਂ ਇੱਧਰ ਬਹਾਵ। ਠੀਕ ਠੀਕ ਹੈ ਜੀ, ਠੀਕ। ਹੂੰ।
ਆਪਾਂ ਕੱਲ੍ਹ ਦੇ ਦੇਖੀ ਆ, ਆਨੇ ਆ ਕੇ ਹੁਣ ਅਸੀਂ ਕਰ ਕੁਛ ਨਹੀਂ ਸਕਦੇ, ਸਾਡੇ ਹੱਥ ਵੱਸ ਕੁਛ ਨਹੀਂ ਹੈ ਕਿ ਕੁਦਰਤ ਆ, ਤੇ ਬਾਕੀ ਹੁਣ ਸਰਕਾਰ ਹੀ ਇਹਦਾ ਕੋਈ ਪੱਕਾ ਸੋਲਿਊਸ਼ਨ ਕੱਢ ਸਕਦੀ ਆ, ਕਿਉਂਕਿ ਸਰਕਾਰ ਦੇ ਆਪਣੇ ਪੈਨਲ ਤੇ ਕੋਈ ਇੰਜੀਨੀਅਰ, ਆਰਕੀਟੈਕਟ ਜਾਂ ਜੋ ਵੀ ਜਿੰਨੇ ਵੀ ਕੋਈ ਇਹਨਾਂ ਦੇ ਪੜ੍ਹੇ ਲਿਖੇ ਹੈ ਨਾ ਹੈਗੇ ਨੇ, ਉਹ ਕਰ ਸਕਦੇ ਆ।
ਹੂੰ। ਕੁਦਰਤ ਦੇ ਅੱਗੇ ਕੁਝ ਨਹੀਂ ਕਰ ਸਕਦਾ ਬੰਦਾ। ਹੂੰ। ਹੂੰ।
ਸਾਡੇ ਹੱਥ ਵੱਸ ਤਾਂ ਹੁਣ ਸਾਨੂੰ ਤਾਂ ਅੱਜ ਤਾਂ ਸਿਰਫ ਇੱਕ ਇਹ ਕਹਿ ਸਕਦੇ ਵੀ ਜੋ ਵੀ ਸੋਲਿਊਸ਼ਨ ਨਿਕਲਦਾ ਉਹ ਕੱਢੋ, ਕਿਉਂਕਿ ਬੰਨ ਨਹੀਂ।
ਠੀਕ ਠੀਕ ਹੈ ਜੀ। ਤਾਂ ਹੂੰ, ਇੱਕ ਵਾਰ ਮੈਂ ਜ਼ਰੂਰ ਤੁਹਾਨੂੰ ਅ, ਕਹੂੰਗਾ ਤਸਵੀਰਾਂ ਜ਼ੂਮ ਕਰਕੇ ਜ਼ਰੂਰ ਦਿਖਾਈਆਂ ਜਾਣ ਵੀ ਜਿੱਥੇ ਲਗਾਤਾਰ ਹੀ ਅ, ਉੱਥੇ ਅ, ਮਿੱਟੀ ਜਿਹੜੀ ਆ ਪਾਣੀ ਦੇ ਵਿੱਚ ਅ, ਮ- ਰਲਦੀ ਹੋਈ ਜਿਹੜੀ ਕਿ ਨਜ਼ਰ ਆ ਰਹੀ। ਜਿਸ ਤਰੀਕੇ ਨਾਲ ਪਾਣੀ ਦੀ ਬਹਾਵ ਦੀ ਜੇਕਰ ਗੱਲ ਕਰੀਏ ਤਾਂ ਪਾਣੀ ਦਾ ਬਹਾਵ ਅ, ਕਾਫੀ ਜ਼ਿਆਦਾ ਤੇਜ਼ ਹੈ। ਜੇਕਰ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੀ ਗੱਲ ਕਰੀਏ, ਜਿੱਥੇ ਤਰਨਤਾਰਨ ਆ ਜਾਂਦਾ ਹੈ ਜਾਂ ਗੱਲ ਕਰ ਲਓ ਅ, ਸੁਲਤਾਨਪੁਰ ਲੋਧੀ ਦੀ ਜੇਕਰ ਗੱਲ ਕਰੀਏ, ਤਾਂ ਉੱਥੇ ਜਿਸ ਤਰੀਕੇ ਨਾਲ ਲੋਕਾਂ ਨੂੰ ਇਸ ਪਾਣੀ ਦੀ ਸਮੱਸਿਆ ਆ ਰਹੀ ਹੈ, ਜਿੱਥੇ ਉਹਨਾਂ ਦੇ ਘਰਾਂ ਦੇ ਵਿੱਚ ਛੇ ਛੇ ਸੱਤ ਸੱਤ ਫੁੱਟ ਜਿਹੜਾ ਕੀ ਆ ਪਾਣੀ ਉਹਨਾਂ ਦੇ ਘਰਾਂ ਦੇ ਵਿੱਚ ਵੜ ਰਿਹਾ, ਜਿਹੜਾ ਡੰਗਰ ਬੱਛਾ ਉਹਨਾਂ ਦਾ ਹੈ, ਉਹ ਅ, ਕਿਤੇ ਨਾ ਕਿਤੇ ਇਸ ਪਾਣੀ ਦੇ ਵਿੱਚ ਗਵਾਚ ਰਿਹਾ, ਜਾਂ ਲੋਕਾਂ ਦੇ ਵਹੀਕਲਸ ਦੀ ਗੱਲ ਕਰੀਏ ਤਾਂ ਉਹ ਵੀ ਇਸ ਦੇ ਵਿੱਚ ਜਿਹੜੇ ਨੇ ਖਰਾਬ ਹੋ ਰਹੇ ਨੇ। ਤਾਂ ਅ, ਜੇਕਰ ਉਹਨਾਂ ਦੇ ਘਰਾਂ ਦੀ ਗੱਲ ਕਰੀਏ ਤਾਂ ਘਰਾਂ ਦੇ ਵਿੱਚ ਅ, ਸਲਾਬਾ ਕੁਝ ਇਸ ਤਰੀਕੇ ਨਾਲ ਅ, ਵੜਦਾ ਪਿਆ ਕਿ ਜਿਹੜੇ ਘਰ ਹੈ ਉਹ ਬਿਲਕੁਲ ਖਤਮ ਹੋਣ ਦੀ ਤਾਦਾਦ ਦੇ ਵਿੱਚ ਮੌਜੂਦ ਨੇ। ਤੇ ਅ, ਜੇਕਰ ਇਸ ਅ, ਬੰਨ੍ਹ ਦੀ ਗੱਲ ਕਰੀਏ ਤਾਂ ਬੰਨ੍ਹ ਵੀ ਲਗਾਤਾਰ ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਹੈ ਕਿ ਬੰਨ੍ਹ ਲਗਾਤਾਰ ਹੀ ਜਿਹੜਾ ਪਿੱਛੇ ਨੂੰ ਆ ਰਿਹਾ, ਕਿਉਂਕਿ ਅ, ਪਾਣੀ ਦੀ ਜੇਕਰ ਪਾਣੀ ਅ, ਜਦੋਂ ਉੱਥੋਂ ਟਰਨ ਲੈ ਰਿਹਾ ਤਾਂ ਜਦੋਂ ਮੁੜਦਾ ਤਾਂ ਪਾਣੀ ਦਾ ਬਹਾਵ ਜਿਹੜਾ ਕਾਫੀ ਜ਼ਿਆਦਾ ਜਿਹੜਾ ਕੀ ਹੈ ਤੇਜ਼ ਹੋ ਜਾਂਦਾ। ਤਾਂ ਤਸਵੀਰਾਂ ਇੱਕ ਵਾਰੀ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸ ਤਰੀਕੇ ਨਾਲ ਇੱਥੇ ਪਾਣੀ ਦਾ ਜਿਹੜਾ ਕੀ ਆ ਰੋਕ ਲਾਉਣ ਵਾਸਤੇ ਲਗਾਤਾਰ ਹੀ ਪ੍ਰਸ਼ਾਸਨ ਵੱਲੋਂ ਜਿਹੜਾ ਕੀ ਆ ਕੰਮ ਕੀਤਾ ਜਾ ਰਿਹਾ ਹੈ। ਅ, ਜਿਹੜੇ ਬੈਗਸ ਹੈ, ਮਿੱਟੀ ਦੇ ਬੈਗ ਜਿਹੜੇ ਕਹਿ ਸਕਦੇ ਹਾਂ ਜਾਂ ਤੋੜੇ ਕਹਿ ਸਕਦੇ ਹਾਂ, ਬਣਵਾਏ ਜਾ ਰਹੇ ਨੇ ਤੇ ਅ, ਨੁੱਕਰਾਂ ਤੇ ਜਿਹੜੇ ਨੇ ਉਹ ਲਵਾਏ ਜਾ ਰਹੇ ਨੇ, ਤਾਂ ਜੋ ਅ, ਕਿਸੇ ਵੀ ਤਰੀਕੇ ਦੀ ਦਿੱਕਤ ਪਰੇਸ਼ਾਨੀ ਹੈ ਜਿਹੜੀ ਨੇੜੇ ਦੇ ਲੱਗਦੇ ਪਿੰਡਾਂ ਨੂੰ ਲੋਕਾਂ ਨੂੰ ਨਾ ਹੋਵੇ। ਤੇ ਅ, ਉਮੀਦ ਇਹੀ ਕਰਦੇ ਹਾਂ ਵੀ ਅ, ਜਿਹੜਾ ਕਿਸੇ ਵੀ ਅ, ਪਿੰਡ ਦੇ ਵਿੱਚ ਇਸ ਦੀ ਅ, ਮਾਰ ਜਿਹੜੀ ਕੀ ਹੈ ਨਾ ਵੱਜੇ, ਇਸ ਜਿਹੜਾ ਸਮਾਂ ਹੈ ਇਹ ਕੁਝ ਇਸ ਤਰੀਕੇ ਨਾਲ ਜਿਹੜਾ ਕੀ ਹੈ ਅ, ਸੁੱਖ ਸ਼ਾਂਤੀ ਨਾਲ ਜਿਹੜਾ ਕੀ ਹੈ ਟਲ ਜਾਵੇ। ਜਿਸ ਤਰੀਕੇ ਨਾਲ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਜਿਸ ਤਰੀਕੇ ਨਾਲ ਹੜ੍ਹ ਪੀੜਤ ਏਰੀਆ ਦੇ ਵਿੱਚ ਜਿਹੜੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਾ ਰਹੀ ਹੈ, ਤੇ ਇਸੇ ਤਰੀਕੇ ਨਾਲ ਕੱਲ ਭਗਵੰਤ ਮਾਨ ਜੀ ਨੇ ਜਿਹੜਾ ਕੀ ਆ ਆਪਣਾ ਅ, ਹੈਲੀਕਾਪਟਰ ਜਿਹੜਾ ਕੀ ਆ ਲੋਕਾਂ ਦੀ ਸੇਵਾ ਵਾਸਤੇ ਦਿੱਤਾ। ਸਾਡੇ ਨਾਲ ਅ, ਕੈਬਨਿਟ ਮਿਨਿਸਟਰ ਹਰਦੀਪ ਸਿੰਘ ਮੁੰਡੀਆਂ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤਾਂ ਸਰ, ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਪਹੁੰਚ ਰਹੇ ਹੋ, ਹਮੇਸ਼ਾ ਜਿਹੜਾ ਜਾਇਜ਼ਾ ਲਿਆ ਜਾ ਰਿਹਾ, ਤਾਂ ਸਰ ਕੀ ਕਹਿਣਾ ਚਾਹੋਗੇ?
ਦੇਖੋ, ਭਾਰੀ ਬਰਸਾਤ ਜਿਹੜੀ ਹਿਮਾਚਲ 'ਚ ਹੋਈ, ਉਹਦੇ ਨਾਲ ਜਿਹੜੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਭਾਰੀ ਹੜ੍ਹ ਜਿਹੜੇ ਆਏ ਆ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਵੀ ਹੋਇਆ, ਵਿੱਚ ਡੰਗਰ ਵੱਛੇ ਦਾ ਵੀ ਨੁਕਸਾਨ ਹੋਇਆ। ਤੁਸੀਂ ਕੱਲ੍ਹ ਅਸੀਂ ਕਾਫੀ ਦਿਨਾਂ ਤੋਂ ਵਿੱਚ ਘੁੰਮ ਰਹੇ ਹਾਂ, ਮੇਰੀ ਡਿਊਟੀ ਸੁਲਤਾਨਪੁਰ ਲੋਧੀ ਕਪੂਰਥਲਾ ਡਿਸਟ੍ਰਿਕਟ ਲੱਗੀ ਹੋਈ ਸੀ, ਜਾ ਰਹੇ ਹਾਂ। ਸੋ ਕੱਲ੍ਹ ਪਹਿਲਾਂ ਤਾਂ ਅਸੀਂ ਉਹਨਾਂ ਨੂੰ ਰਾਸ਼ਨ ਮੁਹੱਈਆ ਕਰਾ ਰਹੇ ਸੀ, ਡੰਗਰਾਂ ਦਾ ਚਾਰਾ ਮੁਹੱਈਆ ਕਰਾ ਰਹੇ ਸੀ, ਤੇ ਕੱਲ੍ਹ ਜਾ ਕੇ ਬੇਨਤੀ ਕਰਕੇ ਸਾਰੇ ਪਿੰਡ ਖਾਲੀ ਕਰਾਏ ਆ ਕਿ ਬਾਹਰ ਆ ਜਾਓ। ਪਰ ਫਿਰ ਵੀ ਕੁਝ ਘਰ ਜਿਹੜੇ ਅਜੇ ਵਿੱਚ ਆ, ਉਹਦੇ ਲਈ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਆਪਣਾ ਖੁਦ ਹੈਲੀਕਾਪਟਰ ਤੇ ਛੱਡ ਕੇ ਆਏ ਆ ਕਿ ਜਿਹੜੇ ਭਰਾ ਵਿੱਚ ਫਸੇ ਹੋਏ ਉਹਨਾਂ ਨੂੰ ਚਾਰਾ, ਡੰਗਰਾਂ ਦਾ ਚਾਰਾ, ਇੱਥੋਂ ਤੱਕ ਰਾਸ਼ਨ ਪਾਣੀ ਸਾਰਾ ਹੀ ਭੈਣ ਭਰਾਵਾਂ ਨੂੰ ਰਾਸ਼ਨ ਪਹੁੰਚਿਆ।
ਹੂੰ
ਤੇ ਜਿਹੜੇ ਕੋਈ ਵਿੱਚੋਂ ਬਾਹਰ ਵੀ ਕੱਢਣਗੇ ਤੇ ਹੈਲੀਕਾਪਟਰ ਲੋਕਾਂ ਦਾ ਦਿੱਤਾ ਹੋਇਆ ਹੈਲੀਕਾਪਟਰ ਲੋਕਾਂ ਦੇ ਹਵਾਲੇ ਸੇਵਾ ਲਈ ਕੀਤਾ। ਸੋ ਪਹਿਲਾ ਮੁੱਖ ਮੰਤਰੀ, ਲੋਕ ਬਹੁਤ ਖੁਸ਼ ਹੋਏ ਆ ਕਿ ਪਹਿਲੇ ਦਿਨ ਤੋਂ ਹੀ ਮੁੱਖ ਮੰਤਰੀ ਸਾਹਿਬ ਇੱਥੇ ਆ ਰਹੇ ਆ, ਸਾਡੇ ਸਾਰੇ ਮਿਨਿਸਟਰ ਸਾਹਿਬਾਨ ਆ ਰਹੇ ਆ, ਸਾਰੇ ਐਮ ਐਲ ਏ ਸਾਹਿਬਾਨ, ਹਰ ਵਰਕਰ।
ਹੂੰ
ਨਹੀਂ ਤੇ ਪਿਛਲੀਆਂ ਸਰਕਾਰਾਂ ਦੇ ਉੱਪਰੋਂ ਹੈਲੀਕਾਪਟਰ ਘੁੰਮ ਕੇ ਚੱਲ ਜਾਂਦਾ ਸੀ ਤੇ ਉਲਟਾ ਉਹ ਲੋਕ ਦੱਸਦੇ ਸੀ ਕਿ ਜਿਹੜੀਆਂ ਅਸੀਂ ਮੁੱਲ ਲਿਆ ਕੇ ਤਰਪਾਲਾਂ ਪਾਈਆਂ, ਉਹ ਵੀ ਉਡਾ ਕੇ ਲੈ ਜਾਂਦਾ ਸੀ।
ਜਿਸ ਤਰੀਕੇ ਨਾਲ ਪੁਰਾਣੀ ਸਰਕਾਰ ਦੀ ਗੱਲ ਕੀਤੀ ਆ, ਤਾਂ ਕੱਲ ਇੱਕ ਵੀਡੀਓ ਵਾਇਰਲ ਹੋਈ ਜਿੱਥੇ ਬਹਿਸਬਾਜ਼ੀ ਚੱਲਦੀ ਪਈ ਆ ਪੁਰਾਣੇ ਪਰਾ-
ਮੈਂ ਮੈਂ ਉੱਥੇ ਸੀ ਸੁਲਤਾਨਪੁਰ ਲੋਧੀ ਵਿਖੇ, ਇੱਕ ਪਾਣੀ ਵਾਲਾ ਜੁੰਗਾ ਜਿਹਾ ਲੈ ਕੇ ਬਾਜਵਾ ਜੀ ਆ ਗਏ ਜੀ, ਇਹਨਾਂ ਨਾਲ ਲੋਕਾਂ ਨੂੰ ਜਾਨ ਬਚਾਉਣੀ।
ਹੂੰ
ਉਹਦੇ 'ਚ ਕੀ ਆਪ ਹੀ ਬੈਠ ਕੇ ਤੇ ਆਪ ਹੀ ਰਾਣੇ ਰਾਣਾ ਜੀ ਦੇ ਬੇਟੇ ਨਾਲ ਲੜਾਈ ਕਰਕੇ ਉੱਥੇ ਤਿੱਖੀ ਬਹਿਸ ਕਰਕੇ ਆ ਗਏ, ਆਪਸ ਵਿੱਚ ਲੜਾਈ ਕਰਕੇ ਲੋਕਾਂ ਨੂੰ ਡਰਾਮਾ ਕਰਕੇ ਆ ਗਏ।
ਹੂੰ।
ਪਰ ਉਹ ਜਿਹੜੇ ਜੁੰਗੇ ਆ, ਉਹ ਸਿਰਫ ਦਿਖਾਵੇ ਵਾਸਤੇ ਆ।
ਹੂੰ।
ਉਹ ਬੱਸਾਂ ਪਹਿਲਾਂ ਸੁਖਬੀਰ ਬਾਦਲ ਨੇ ਵੀ ਚਲਾਈ ਸੀ, ਹੁਣ ਇਹ ਵੀ ਉਹਦੀ ਰੀਸ ਕਰ ਰਹੇ ਆ। ਰਲੇ ਮਿਲੇ ਆ ਆਪਸ ਵਿੱਚ, ਡਰਾਮਾ ਕਰਕੇ ਲੋਕਾਂ ਨੂੰ ਆ ਗਏ ਕਿ ਅਸੀਂ ਇੱਥੇ ਆਏ ਆ ਲੋਕਾਂ ਦੀ ਸੇਵਾ ਕਰਨ ਨੂੰ।
ਹੂੰ।
ਦਸ ਮਿੰਟ ਨਹੀਂ ਉੱਥੇ ਖੜੇ, ਦਸ ਮਿੰਟ 'ਚ ਵੀਡੀਓ ਆਇਆ, ਬਾਈਟ ਦੇ ਕੇ ਗਾਂਹ ਗਏ।
ਹੂੰ।
ਔਰ ਮੈਂ ਕੱਲ੍ਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਭੈਣ ਭਰਾਵਾਂ ਦੇ ਇਕੱਲੇ ਇਕੱਲੇ ਘਰ 'ਚ ਜਾ ਕੇ ਲੋਕਾਂ ਨੂੰ ਬੇਨਤੀ ਲੈ ਕੇ ਬਾਹਰ ਕੱਢ ਕੇ ਵੀ ਲਿਆਂਦਾ, ਉਹਨਾਂ ਦਾ ਡੰਗਰ ਵੱਛਾ ਬਾਹਰ ਕੱਢਿਆ, ਉਹਨਾਂ ਨੂੰ ਜਿਹੜੇ ਵਿੱਚ ਰਹਿ ਗਏ ਉਹਨਾਂ ਨੂੰ ਰਾਸ਼ਨ ਪਹੁੰਚਾਇਆ ਗਿਆ, ਉਹਨਾਂ ਨੂੰ ਰਾਸ਼ਨ ਦੇ ਰਹੇ ਆ, ਉਹਨਾਂ ਦਾ ਚਾਰਾ ਪਹੁੰਚਾਇਆ, ਪੂਰਾ ਪ੍ਰਸ਼ਾਸਨ ਨੂੰ ਨਾਲ ਲੈ ਕੇ ਉੱਥੇ ਦੀ ਸੇਵਾ ਕਰ ਰਹੇ ਆ। ਇਹ ਆਉਂਦੇ ਆ, ਵੀਡੀਓ ਬਣਾਉਂਦੇ ਆ, ਚੱਲ ਜਾਂਦੇ ਕਿ ਸਰਕਾਰ ਕੰਮ ਨਹੀਂ ਕਰ ਰਹੀ।
ਹੂੰ।
ਜਦੋਂ ਇਹਨਾਂ ਦੇ ਟਾਈਮ ਤੇ ਹੜ੍ਹ ਹੁੰਦੇ ਸੀ, ਇਹ ਚੰਡੀਗੜ੍ਹ 'ਚ ਜਾ ਕੇ ਪਰਿਵਾਰਾਂ ਸਮੇਤ ਬਹਿ ਜਾਂਦੇ ਸੀ ਤੇ ਅਸੀਂ ਸਾਰੇ ਮੰਤਰੀ ਦਰਿਆਵਾਂ ਤੇ ਬੈਠੇ ਹੋਏ ਆ।
ਬਿਲਕੁਲ।
ਕਿਉਂ ਕਿ ਅਸੀਂ ਲੋਕਾਂ ਦੇ ਬਣਾਏ ਹੋਏ ਸੇਵਾਦਾਰ ਹਾਂ, ਅਸੀਂ ਸੇਵਾਦਾਰ ਬਣ ਕੇ ਸੇਵਾ ਕਰਦੇ
ਹੂੰ। ਅੱਛਾ, ਜਿਹੜੇ ਲੋਕਾਂ ਦਾ ਨੁਕਸਾਨ ਹੋ ਰਿਹਾ ਉਹਨਾਂ ਨੂੰ ਮੁਆਵਜ਼ਾ
ਹਾਂ। ਦੇਖੋ, ਸਪੈਸ਼ਲ ਗਿਰਦਾਵਰੀ ਦੇ ਹੁਕਮ ਪੂਰੇ ਪੰਜਾਬ ਵਿੱਚ ਹੜ੍ਹ ਵਾਲੇ ਇਲਾਕਿਆਂ ਦੇ ਦਿੱਤੇ ਆ। ਇੱਕ ਇੱਕ ਜਿਹੜਾ ਫਸਲ ਦਾ ਨੁਕਸਾਨ ਇੱਕ ਇੱਕ ਏਕੜ ਦਾ ਵੀ ਹੋਵੇ ਚਾਹੇ ਪੰਜਾਹ ਏਕੜ ਦਾ ਹੋਵੇ, ਸਾਰਿਆਂ ਦਾ ਜਿਹੜਾ ਮੁਆਵਜ਼ਾ ਅਸੀਂ ਦੇਵਾਂਗੇ। ਜਿੰਨਾ ਹੀ ਪਾਣੀ ਘਟਦਾ, ਅਫਸਰ ਸਾਹਿਬਾਨਾਂ ਨੂੰ, ਡੀ ਸੀ ਸਾਹਿਬਾਨਾਂ ਨੂੰ ਬੇਨਤੀ ਲਾਈ ਹੈ ਕਿ ਇਹਨਾਂ ਦਾ ਨਾਲ ਦੀ ਨਾਲ ਸਪੈਸ਼ਲ ਗਿਰਦਾਵਰੀ ਕਰਕੇ ਜਲਦੀ ਤੋਂ ਜਲਦੀ ਤੁਰੰਤ ਭੇਜੋ, ਇਹਨਾਂ ਨੂੰ ਅਸੀਂ ਬਣਦਾ ਮੁਆਵਜ਼ਾ ਦੇ ਸਕੀਏ।
ਹੂੰ। ਤੁਹਾਨੂੰ ਸਾਡੇ ਵੱਲੋਂ ਲੋਕਾਂ ਨੂੰ ਕੀ ਅਪੀਲ ਹੈ ਜੀ?
ਲੋਕਾਂ ਨੂੰ ਬੇਨਤੀ ਹੈ ਕਿ ਜਿਹੜੇ ਹੜ੍ਹਾਂ ਵਾਲੇ ਦਰਿਆ ਦੇ ਵਿੱਚ ਮੰਡ ਏਰੀਆ ਦੇ ਵਿੱਚ ਲੋਕ ਘਰ ਬੈਠੇ, ਆਲੇ ਦੁਆਲੇ ਪਾਣੀ, ਘਰਾਂ 'ਚ ਪਾਣੀ ਭਰਿਆ ਹੋਇਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਹਿਲਾਂ ਆਪਣੀ ਜਾਨ ਬਚਾਈਏ, ਬੱਚਿਆਂ ਦੀ ਜਾਨ ਬਚਾਈਏ ਜਾਂ ਡੰਗਰ ਵੱਛੇ ਦੀ ਵੀ ਜਾਨ ਬਚਾਈਏ, ਕਿਉਂਕਿ ਉਹਨਾਂ ਨੂੰ ਨਾਲ ਲੈ ਕੇ ਬੈਠੇ ਹੋਏ ਆ।
ਹੂੰ। ਹੂੰ। ਬਿਲਕੁਲ ਜੀ।
ਸੋ ਬਾਅਦ 'ਚ ਜਿਹੜਾ ਫਸਲਾਂ ਨੁਕਸਾਨ ਅਸੀਂ ਦੇਵਾਂਗੇ। ਪਹਿਲਾਂ ਸਾਡੀ ਵੱਲੋਂ ਬੇਨਤੀ ਹੈ, ਮੁੱਖ ਮੰਤਰੀ ਸਾਹਿਬ ਵੱਲੋਂ ਬੇਨਤੀ ਹੈ ਕਿ ਤੁਹਾਡਾ ਪੂਰਾ ਰਹਿਣ ਸਹਿਣ ਦਾ, ਖਾਣ ਪੀਣ ਦਾ ਬੰਦੋਬਸਤ ਅਸੀਂ ਕੀਤਾ ਹੋਇਆ। ਜਿਹੜੇ ਸੁਲਤਾਨਪੁਰ ਲੋਧੀ, ਕਰਤਾਰਪੁਰ ਸਾਹਿਬ ਜਾਂ ਗੁਰਦਾਸਪੁਰ, ਪਠਾਨਕੋਟ, ਹਰ ਜ਼ਿਲ੍ਹੇ 'ਚ ਜਿਹੜਾ ਬੰਦੋਬਸਤ ਕੀਤਾ ਹੋਇਆ। ਸਾਰਿਆਂ ਨੂੰ ਬੇਨਤੀ ਹੈ ਕਿ ਦਰਿਆ ਦੇ ਵਿੱਚੋਂ ਆਪਾਂ ਇੱਕ ਵਾਰ ਬਾਹਰ ਆ ਜਾਈਏ।
ਠੀਕ। ਤਾਂ ਸਾਡੇ ਨਾਲ ਲੁਧਿਆਣਾ ਦੇ ਡੀਸੀ ਸਾਹਿਬ ਮੌਜੂਦ ਨੇ, ਜਿਹੜੇ ਕੀ ਹੈ ਵੱਖ-ਵੱਖ ਸਮੇਂ ਉੱਤੇ ਜਾ ਕੇ ਜਿਹੜਾ ਕੀ ਹੈ ਹੜ੍ਹ ਪੀੜਤ ਇਲਾਕੇ ਉਹਨਾਂ ਦਾ ਜਾਇਜ਼ਾ ਲਿਆ ਜਾ ਰਿਹਾ। ਅ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਸ ਤਰੀਕੇ ਨਾਲ ਹੜ੍ਹ ਪੀੜਤ ਇਲਾਕੇ ਹੈ, ਪਹਿਲਾਂ ਪੂਰੇ ਪੰਜਾਬ ਦੇਖਿਆ, ਪਰ ਲੁਧਿਆਣੇ ਸਰ ਕਿਸ ਤਰੀਕੇ ਦੀ ਕੰਡੀਸ਼ਨ ਹੈ, ਕਿਉਂਕਿ ਤੁਸੀਂ ਵੱਖ-ਵੱਖ ਜਗ੍ਹਾ 'ਤੇ ਜਾ ਕੇ ਜਿਹੜਾ ਕੀ ਹੈ ਜਾਇਜ਼ਾ ਲੈ ਰਹੇ ਹੋ?
ਦੇਖੋ, ਮੈਂ ਵੱਖ-ਵੱਖ ਜਗ੍ਹਾ 'ਤੇ ਜਿੱਥੇ ਵੀ ਗਿਆ ਉੱਥੇ ਸਾਰਾ ਕੁ ਠੀਕ ਹੈਗਾ ਔਰ ਸਾਰੇ ਸਾਰੇ ਪ- ਅਸੀਂ ਸਾਰਾ ਪ੍ਰਸ਼ਾਸਨ ਜਿਹੜਾ ਹੈਗਾ ਉਹ ਦਰਿਆ 'ਤੇ ਹੀ ਲਾਇਆ ਹੋਇਆ ਅਤੇ ਜਿੱਥੇ ਜਿੱਥੇ ਵਲਨਰੇਬਲ ਪੁਆਇੰਟ ਹੈ, ਸਾਡੇ ਲਗਭਗ ਚਾਲੀ ਪੰਤਾਲੀ ਪਿੰਡ ਪੈਂਦੇ ਆ ਜਿਹੜੇ ਕਿ ਵਲਨਰੇਬਲ ਪੁਆਇੰਟ ਬਣਦੇ ਆ, ਅਤੇ ਇਹ ਪੁਆਇੰਟ ਜਿਹੜਾ ਅੱਜ ਸਸਰਾਲੀ ਵਾਲਾ ਪੁਆਇੰਟ ਹੈ, ਇਹ ਥੋੜ੍ਹਾ ਜਿਹਾ ਜ਼ਿਆਦਾ ਕ੍ਰਿਟੀਕਲ ਹੈਗਾ।
ਹੂੰ।
ਅਤੇ ਅਸੀਂ ਸਾਰਾ ਸਵੇਰੇ ਤੋਂ ਹੀ, ਮਤਲਬ ਜਦੋਂ ਜਿੱਦਾਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਦੋ ਦਿਨ ਪਹਿਲਾਂ ਤੋਂ ਹੀ, ਅਤੇ ਸਵੇਰ ਤੋਂ ਸਾਡੀ ਸਾਰੀ ਮਸ਼ੀਨਾਂ ਮਸ਼ੀਨਾਂ ਇੱਥੇ ਲੱਗੀਆਂ।
ਹੂੰ।
ਕੱਲ੍ਹ ਵੀ ਲਾਏ ਸੀਗੇ, ਬਟ ਜਿਹੜੇ ਕੱਲ੍ਹ ਅਸੀਂ ਬੈਗਸ ਵਗੈਰਾ ਲਾਏ ਸੀ ਉਹ ਸਵੇਰੇ ਅੱਜ ਤੱਕ ਰੁੜ ਗਏ ਹੈ ਅਤੇ ਅਸੀਂ ਦੁਬਾਰਾ ਲਾ ਰਹੇ ਹਾਂ ਇੱਥੇ ਤਾਂ ਕਿ ਦੁਬਾਰਾ ਮਾਰ ਨਾ ਹੋਵੇ। ਔਰ ਸਾਰਾ ਪ੍ਰਸ਼ਾਸਨ, ਐਸ ਡੀ ਐਮ ਸਾਹਿਬ, ਤਹਿਸੀਲਦਾਰ ਸਾਹਿਬ, ਸਾਰਾ ਜੇ ਸੀ ਬੀ ਮਸ਼ੀਨਾਂ, ਬੀ ਡੀ ਪੀ ਓ, ਨਰੇਗਾ ਦੀ ਲੇਬਰ, ਟਰੀ ਕਟਰ ਜਿਹੜੇ ਪੇੜਾਂ ਦੇ ਅਸੀਂ ਅ, ਕੱਟ ਕੇ ਜਿਹੜੇ ਪੋਪੂਲਰ ਟਰੀ ਆ ਉਹ ਲਾ ਰਹੇ ਹਾਂ ਅਤੇ ਉਹਨਾਂ ਨੂੰ ਅਸੀਂ ਮੁਆਵਜ਼ਾ ਵੀ ਦੇਵਾਂਗੇ। ਕਿਸਾਨ ਵੀਰਾਂ ਨੂੰ ਅਸੀਂ ਅ, ਇਹ ਆਸ਼ਵਾਸਨ ਦਿੰਦੇ ਵੀ ਜਿਹਦਾ ਜਿਹਦਾ ਵੀ ਨੁਕਸਾਨ ਹੋਇਆ, ਅਤੇ ਉੱਪਰੋਂ ਸਾਨੂੰ ਹੁਕਮ ਵੀ ਹੈਗੇ ਪੰਜਾਬ ਸਰਕਾਰ ਦੇ ਵੀ ਜਿਹਦਾ ਜਿਹਦਾ ਵੀ ਜੋ ਵੀ ਨੁਕਸਾਨ ਹੋਇਆ ਉਹਨੂੰ ਬਿਲਕੁਲ ਭਰਪਾਈ ਕਰਾਂਗੇ ਔਰ ਟਾਈਮ ਬਾਉਂਡ ਮੈਨਰ ਨਾਲ ਕਰਾਂਗੇ।
ਸਰ, ਹਾਲੇ ਤੱਕ ਕੋਈ ਲੁਧਿਆਣੇ ਵਿੱਚ ਕੈਜੁਅਲਟੀ ਤਾਂ ਨਹੀਂ ਇਸ ਤਰੀਕੇ ਦੀ ਹੋਈ ਵੀ ਜਿੱਥੇ ਬੰਨ ਟੁੱਟਿਆ ਹੋਵੇ ਜਾਂ ਲੋਕਾਂ ਨੂੰ ਦਿੱਕਤ ਆਈ ਹੋਵੇ?
ਨਹੀਂ ਨਹੀਂ, ਪਰਮਾਤਮਾ ਦੀ ਕਿਰਪਾ ਨਾਲ ਹੁਣ ਤੱਕ ਸਾਰਾ ਕੁਝ ਸੇਫ ਹੈਗਾ ਤੇ ਅਸੀਂ ਆਸ ਕਰਦੇ ਹਾਂ ਵੀ ਅੱਗੇ ਵੀ ਸਾਰਾ ਕੁਝ ਠੀਕ ਹੀ ਰਹੇ।
ਸਰ, ਇੱਕ ਜਗ੍ਹਾ ਜਿੱਥੇ ਛੱਪੜ ਫਸਿਆ ਸੀ, ਉੱਥੇ ਕਿਸ ਤਰੀਕੇ ਨਾਲ ਸਾਰਾ ਕੁਝ ਮੈਨੇਜ ਕੀਤਾ ਗਿਆ ਜੀ?
ਇਹ ਛੱਪੜ ਦਾ ਪਾਣੀ ਓਵਰਫਲੋ ਹੋ ਗਿਆ ਸੀ। ਜਿੱਦਾਂ ਤੁਹਾਨੂੰ ਪਤਾ ਹੀ ਹੈ, ਪਿੱਛੇ ਦੋ ਦਿਨ ਕਾਫੀ ਮੀਂਹ ਪਿਆ ਸੀਗਾ, ਉਸ ਕਰਕੇ ਛੱਪੜ ਇੱਕ ਆਧੇ ਪਿੰਡਾਂ ਦੇ ਵਿੱਚ ਛੱਪੜ ਦਾ ਪਾਣੀ ਓਵਰਫਲੋ ਹੋਣ ਕਰਕੇ ਘਰਾਂ ਦੇ ਵਿੱਚ ਪਾਣੀ ਚਲਾ ਗਿਆ ਸੀ। ਤੇ ਜਿਹੜੇ ਨੀਵੇਂ ਘਰ ਸੀ, ਦਸ ਇੱਕ ਘਰ ਨੀਵੇਂ ਸੀਗੇ, ਉਹਨਾਂ ਨੂੰ ਅਸੀਂ ਰਿਲੋਕੇਟ ਸਕੂਲ ਦੇ ਵਿੱਚ ਕੀਤਾ ਸੀ, ਜਿਹੜਾ ਥੋੜ੍ਹਾ ਜਿਹਾ ਹਾਈ ਸਕੂਲ ਸੀਗਾ, ਔਰ ਉੱਥੇ ਬਾਅਦ ਦੇ ਵਿੱਚ ਇੱਕ ਦਿਨ ਉਹ ਕੱਟ ਕੇ ਉੱਥੇ ਵਾਪਸ ਆਪਣੇ ਘਰਾਂ ਦੇ ਨੂੰ ਮੁੜ ਗਏ।
ਸਰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਇ- ਇਹਨਾਂ ਏਰੀਆ ਦੇ ਨੇੜੇ ਤੇੜੇ ਰਹਿੰਦੇ ਨੇ?
ਲੋਕਾਂ ਨੂੰ ਮੇਰੀ ਇਹੀ ਅਪੀਲ ਹੈ, ਤੁਸੀਂ ਪ੍ਰਸ਼ਾਸਨ ਦਾ ਵੱਧ ਤੋਂ ਵੱਧ ਸਪੋਰਟ ਕਰੋ। ਤੁਸੀਂ ਸਾਰੇ ਤੁਸੀਂ ਵੀ ਸਾਰੇ ਇੱਥੇ ਜਾਣਦੇ ਹੋ, ਤੁਹਾਡਾ ਐਕਸਪੀਰੀਅੰਸ ਹੈਗਾ, ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ, ਔਰ ਪ੍ਰਸ਼ਾਸਨ ਨੂੰ ਔਰ ਬਿਲਕੁਲ ਪੈਨਿਕ ਨਾ ਕਰੋ, ਪ੍ਰਸ਼ਾਸਨ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸਤਰਕ ਰਹੋ, ਸਾਨੂੰ ਟਾਈਮ ਟੂ ਟਾਈਮ ਇਨਫੋਰਮ ਕਰਦੇ ਰਹੋ ਵੀ ਜੇ ਵੀ ਤੁਹਾਨੂੰ ਲੱਗੇ। ਸਾਡਾ ਚੌਵੀ ਘੰਟੇ ਫਲੱਡ ਕੰਟਰੋਲ ਰੂਮ ਚੱਲ ਰਿਹਾ, ਜੋ ਵੀ ਤੁਹਾਨੂੰ ਜਿਸ ਜਿਸ ਵੀ ਟਾਈਮ ਜੋ ਵੀ ਲੱਗੇ ਸਾਨੂੰ, ਅਸੀਂ ਮੌਕੇ 'ਤੇ ਹਾਜ਼ਰ।